ਅਲਟਰਾਸਾਊਂਡ ਵੀ ਕਰਾ ਰਿਹਾ, ਕਿਉਂਕਿ ਅਲਟਰਾਸਾਊਂਡ ਦੇ ਰੇਟ ਵੀ, ਜਿਹੜੀ ਸਾਡੀ ਹੋਲ ਐਬਡੋਮਨ ਅਲਟਰਾਸਾਊਂਡ ਆ, ਜਿਹੜੀ ਆਪਾਂ ਨੂੰ ਫਿਰੋਜ਼ਪੁਰ ਜਾ ਕੇ ਅੱਠ ਨੌਂ ਸੌ ਚ ਕਰਾਉਣੀ ਪੈਂਦੀ ਸੀ, ਉਹ ਸਿਰਫ ਇੱਥੇ ਪੰਜ ਸੌ ਰੁਪਏ ਦੇ ਵਿੱਚ ਹੀ ਆ। ਤੇ ਜਿਹੜੀ ਪ੍ਰੈਗਨੈਂਸੀ ਵਾਲੀ ਸਕੈਨਿੰਗ ਸੀਗੀ, ਉਹ ਵੀ ਆਪਾਂ ਨੂੰ ਜਾ ਕੇ ਫਿਰੋਜ਼ਪੁਰੋਂ ਜਾਂ ਇ- ਇੱਥੇ ਵੀ ਅਸੀਂ ਕਰਦੇ ਸੀ, ਉਹ ਦੋ ਹਜ਼ਾਰ ਪੱਚੀ ਤੋਂ ਸੀਗੀ, ਹੁਣ ਉਹ ਸਿਰਫ ਪੰਦਰਾਂ ਸੌ ਰੁਪਏ ਦੀ ਆ। ਇੱਥੇ ਜਿਹੜੇ ਸਾਡੇ ਕੋਲੇ ਅਸੀਂ ਸਰਜਰੀਆਂ ਕਰਦੇ ਆ, ਜਿਹੜੀ ਨਾਰਮਲ ਡਿਲੀਵਰੀ ਜਿਹੜੀ ਆ, ਸਿਰਫ ਅੱਠ ਹਜ਼ਾਰ ਰੁਪਏ ਦੇ ਵਿੱਚ ਕਰ ਰਹੇ ਆ। ਸਾਡੇ ਪੰਦਰਾਂ ਅਗਸਤ ਤੋਂ ਲੈ ਕੇ ਕੈਂਪ ਚੱਲ ਰਿਹਾ ਵਾ ਮੇਰੇ ਮਦਰ ਦੀ ਯਾਦ ਵਿੱਚ, ਸਰਦਾਰਨੀ ਜੋਗਿੰਦਰ ਕੌਰ ਸੰਧੂ ਦੀ ਯਾਦ ਵਿੱਚ, ਜਿਹੜਾ ਕਿ ਇੱਕ ਤਿੰਨ ਮਹੀਨਿਆਂ ਵਾਸਤੇ ਕੈਂਪ ਚੱਲੂਗਾ। ਅੱਗੇ ਇਹ ਆ ਕੇ ਉਹਨਾਂ ਨੇ ਸਿਜੇਰੀਅਨ ਕਰਾਇਆ ਜਿਨ੍ਹਾਂ ਦਾ ਬੱਚੇ ਇੱਥੇ ਹੋਏ ਆ, ਤੇ ਉਹਦੇ ਦੌਰਾਨ ਅਸੀਂ ਅ, ਅੱਜ ਅੱਠ ਦਿਨਾਂ ਦੇ ਵਿੱਚ ਸਤਾਈ ਦੇ ਕਰੀਬ ਅੱਜ ਸਰਜਰੀਆਂ ਹੋ ਚੁੱਕੀਆਂ ਅੱਜ ਦੇ ਦਿਨ ਤੱਕ।
ਸਾਡੇ ਨਾਲ ਡਾਕਟਰ ਅਮਨਜੀਤ ਜੀ ਨੇ, ਜੋ ਆਰਿਫ਼-ਕੇ ਹਸਪੀਟਲ ਤੋਂ ਨੇ, ਐਮਡੀ ਨੇ ਔਰ ਇੱਥੇ ਡਾਕਟਰ ਸਾਹਿਬ ਨੇ ਸੇਵਾ ਕਰ ਰਹੇ। ਅ, ਡਾਕਟਰ ਸਾਹਿਬ ਜੀ, ਅੱਜ ਅਸੀਂ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਪਹੁੰਚੇ ਹੋ। ਮੀਡੀਆ ਦੇ ਮਸਾ ਜਿਹੜਾ ਤੁਸੀਂ ਸਨਮੁਖ ਹੁੰਦੇ ਆ, ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਇੱਥੇ ਆਇਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ। ਮੈਂ ਡਾਕਟਰ ਅਮਨਜੀਤ ਸੰਧੂ, ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਿਫ਼-ਕੇ, ਜੋ ਕਿ ਅੱਜ ਅਸੀਂ ਗੱਲਬਾਤ ਤੁਹਾਡੇ ਨਾਲ ਜੋ ਕਰਨੀ ਚਾਹਣਾ ਵਾ, ਜੋ ਸਾਡੇ ਪੰਦਰਾਂ ਅਗਸਤ ਤੋਂ ਲੈ ਕੇ ਕੈਂਪ ਚੱਲ ਰਿਹਾ ਵਾ ਮੇਰੇ ਮਦਰ ਦੀ ਯਾਦ ਵਿੱਚ, ਸਰਦਾਰਨੀ ਜੋਗਿੰਦਰ ਕੌਰ ਸੰਧੂ ਦੀ ਯਾਦ ਵਿੱਚ, ਜਿਹੜਾ ਕਿ ਇੱਕ ਤਿੰਨ ਮਹੀਨਿਆਂ ਵਾਸਤੇ ਕੈਂਪ ਚੱਲੂਗਾ ਅੱਗੇ ਇਹ। ਹੁਣ ਇਸ ਕੈਂਪ ਦੇ ਵਿੱਚ ਕਾਫੀ ਲੋਕ ਜਿਹੜਾ ਇਸ ਚੀਜ਼ ਦਾ ਲਾਹਾ ਲੈ ਰਹੇ ਆ, ਮਤਲਬ ਕਾਫੀ ਲੋਕ ਸਾਡੇ ਨਾਲ ਆ ਕੇ ਜੁੜੇ ਆ, ਕਿਉਂਕਿ ਅਸੀਂ ਇਸ ਦੇ ਵਿੱਚ ਬਹੁਤ ਜ਼ਿਆਦਾ ਰੇਟ ਜਿਹੜੇ ਘੱਟ ਦੇ ਉੱਪਰ ਇਹ ਕੈਂਪ ਲਾਇਆ ਹੈ। ਇਹ ਕੈਂਪ ਇੱਕ ਦਿਨ ਦਾ ਨਹੀਂ, ਦੋ ਦਿਨ ਦਾ ਨਹੀਂ, ਇਹ ਤੀਹ ਦਿਨ, ਤਿੰਨ ਮਹੀਨਿਆਂ ਦਾ, ਸੌਰੀ, ਕੈਂਪ ਆ। ਇਸ ਕੈਂਪ ਦੌਰਾਨ ਅ, ਸਾਡੇ ਕੋਲੋਂ ਅੱਜ ਅੱਠ ਦਿਨ ਹੋ ਗਏ ਕੈਂਪ ਚੱਲਦੇ ਨੂੰ। ਉਹਦੇ ਵਿੱਚ ਸਾਡੇ ਕੋਲੇ ਸਾਡੀਆਂ ਜਿਹੜੀਆਂ ਪਹਿਲਾਂ ਇੱਕ ਪ੍ਰੈਸ ਕਲੱਬ ਤੇ ਪੀਸੀ ਕੀਤੀ ਸੀ, ਉਹਦੇ ਦੌਰਾਨ ਜਿੱਥੋਂ ਤੱਕ ਲੋਕਾਂ ਕੋਲੇ ਸਾਡਾ ਇਹ ਸੁਨੇਹਾ ਪਹੁੰਚਿਆ ਕੈਂਪ ਦਾ, ਉੱਥੋਂ ਸਾਡੇ ਕੋਲੋਂ ਜ਼ਿਆਦਾ ਦੂਰੀ ਤੋਂ, ਸਾਡੇ ਕੋਲੋਂ ਲੋਹੀਆਂ ਦੇ ਕੋਲੋਂ ਆ ਕੇ ਵੀ ਆ ਕੇ ਉਹਨਾਂ ਨੇ ਸਿਜੇਰੀਅਨ ਕਰਾਇਆ ਜਿਨ੍ਹਾਂ ਦਾ ਬੱਚੇ ਇੱਥੇ ਹੋਏ ਆ। ਤੇ ਉਹਦੇ ਦੌਰਾਨ ਅਸੀਂ ਅ, ਅੱਜ ਅੱਠ ਦਿਨਾਂ ਦੇ ਵਿੱਚ ਸਤਾਈ ਦੇ ਕਰੀਬ ਅੱਜ ਸਰਜਰੀਆਂ ਹੋ ਚੁੱਕੀਆਂ ਅੱਜ ਦੇ ਦਿਨ ਤੱਕ। ਕੱਲ੍ਹ ਨੂੰ ਫੇਰ ਦੁਬਾਰਾ ਹੋ ਰਹੀਆਂ ਨੇ, ਕਿ ਕਾਫੀ ਮਤਲਬ ਚਾਲੀ ਤੋਂ ਪੰਤਾਲੀ ਪੰਜਾਹ ਕਿਲੋਮੀਟਰ ਦੂਰ ਤੱਕ ਆ ਕੇ ਲੋਕ ਆਪਰੇਸ਼ਨ ਕਰਾ ਰਹੇ ਆ ਆਪਣੇ, ਅਲਟਰਾਸਾਊਂਡ ਵੀ ਕਰਾ ਰਹੇ ਆ, ਕਿਉਂਕਿ ਅਲਟਰਾਸਾਊਂਡ ਦੇ ਰੇਟ ਵੀ, ਜਿਹੜੀ ਸਾਡੀ ਹੋਲ ਐਬਡੋਮਨ ਅਲਟਰਾਸਾਊਂਡ ਆ, ਜਿਹੜੀ ਆਪਾਂ ਨੂੰ ਫਿਰੋਜ਼ਪੁਰ ਜਾ ਕੇ ਅੱਠ ਨੌਂ ਸੌ ਚ ਕਰਾਉਣੀ ਪੈਂਦੀ ਸੀ, ਉਹ ਸਿਰਫ ਇੱਥੇ ਪੰਜ ਸੌ ਰੁਪਏ ਦੇ ਵਿੱਚ ਹੀ ਆ। ਤੇ ਜਿਹੜੀ ਪ੍ਰੈਗਨੈਂਸੀ ਵਾਲੀ ਸਕੈਨਿੰਗ ਸੀਗੀ, ਉਹ ਵੀ ਆਪਾਂ ਨੂੰ ਜਾ ਕੇ ਫਿਰੋਜ਼ਪੁਰੋਂ ਜਾਂ ਇ- ਇੱਥੇ ਵੀ ਅਸੀਂ ਕਰਦੇ ਸੀ, ਉਹ ਦੋ ਹਜ਼ਾਰ ਪੱਚੀ ਤੋਂ ਸੀਗੀ, ਹੁਣ ਉਹ ਸਿਰਫ ਪੰਦਰਾਂ ਸੌ ਰੁਪਏ ਦੀ ਆ। ਇੱਥੇ ਜਿਹੜੇ ਸਾਡੇ ਕੋਲੇ ਅਸੀਂ ਸਰਜਰੀਆਂ ਕਰਦੇ ਆ, ਜਿਹੜੀ ਨਾਰਮਲ ਡਿਲੀਵਰੀ ਜਿਹੜੀ ਆ, ਸਿਰਫ ਅੱਠ ਹਜ਼ਾਰ ਰੁਪਏ ਦੇ ਵਿੱਚ ਕਰ ਰਹੇ ਆ, ਜੋ ਕਿ ਸਿਰਫ ਇੱਕ ਨੋ ਲਾਸ ਨੋ ਪ੍ਰੋਫਿਟ ਦੇ ਵਿੱਚ ਕੰਮ ਕਰ ਰਹੇ ਹਾਂ ਵੀ ਸਾਨੂੰ ਅੱਠ ਹਜ਼ਾਰ ਦੇ ਵਿੱਚ ਕੋਈ ਕਮਾਈ ਵਾਲੀ ਨਹੀਂ ਹੈ ਗੱਲ ਕਿ ਨੋ ਲਾਸ ਨੋ ਪ੍ਰੋਫਿਟ ਉਹਦੇ ਵਿੱਚ ਅਸੀਂ ਕਰ ਰਹੇ ਹਾਂ ਕਿ ਉਹਦੇ ਵਿੱਚ ਸਾਡੇ ਕੋਲੇ ਪਰਸੋਂ ਅਸੀਂ ਦੋ ਪੇਸ਼ੈਂਟ ਸਿਵਲ ਹਸਪਤਾਲ ਦੇ ਵਿੱਚੋਂ ਵੀ ਸਾਡੇ ਕੋਲੇ ਵਾਪਸ ਮੁੜ ਕੇ ਆਏ ਆ, ਜਿਨ੍ਹਾਂ ਦੇ ਅਸੀਂ ਆਪਰੇਸ਼ਨ ਕੀਤੇ ਆ ਤੇ ਇੱਕ ਪੇਸ਼ੈਂਟ ਦੀ ਨਾਰਮਲ ਡਿਲੀਵਰੀ ਕੀਤੀ ਹੈ। ਤੇ ਇਸ ਦੇ ਨਾਲ ਨਾਲ ਜਿਵੇਂ ਲੋਕਾਂ ਨੂੰ ਜਿਵੇਂ ਜਿਵੇਂ ਪਤਾ ਲੱਗ ਰਿਹਾ, ਸਾਡੇ ਨਾਲ ਟੈਲੀਫੋਨਾਂ ਤੇ ਸੰਪਰਕ ਕਰਕੇ, ਸਾਡੀ ਟੀਮ ਨਾਲ ਸੰਪਰਕ ਕਰਕੇ ਤੇ ਉਹ ਆਪਣਾ ਇਲਾਜ ਕਰਾ ਰਹੇ ਆ। ਇਹਦੇ ਵਿੱਚ ਨਾਰਮਲ ਡਿਲੀਵਰੀ ਅੱਠ ਹਜ਼ਾਰ ਦੇ ਵਿੱਚ ਆ ਜੀ, ਤੇ ਜਿਹੜਾ ਵੱਡਾ ਆਪਰੇਸ਼ਨ ਬੱਚੇ ਵਾਲਾ ਉਹ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਆ। ਜਿਹੜੀ ਪਿੱਤੇ ਦੀ ਪੱਥਰੀ ਆ, ਉਹ ਦੂਰਬੀਨ ਰਾਹੀਂ ਜਿਹੜਾ ਆਪਰੇਸ਼ਨ ਕਰਨਾ, ਉਹ ਸਿਰਫ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਆ, ਵਿਦ ਦਵਾਈਆਂ, ਵਿੱਚੇ ਦਵਾਈਆਂ ਦਾ ਮੈਂ ਦੱਸ ਰਿਹਾ ਤੁਹਾਨੂੰ। ਨਾਲ ਜਿਹੜੀ ਬੱਚੇਦਾਨੀ ਦੀ ਰਸੌਲੀ ਜਾਂ ਬੱਚੇਦਾਨੀ ਕੱਢਣੀ ਆ, ਉਹ ਸਿਰਫ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਆ। ਇਸ ਅਠਾਰਾਂ ਹਜ਼ਾਰ ਵਾਲੇ ਰੇਟਾਂ ਦੇ ਵਿੱਚ ਜਿਹੜੇ ਆਪਰੇਸ਼ਨ ਆ, ਜਿਹੜੇ ਸਾਡੇ ਕੋਲ ਹੁਣ ਵੀ ਇਸ ਟਾਈਮ ਪੇਸ਼ੈਂਟ ਤਿੰਨ ਐਡਮਿਟ ਆ, ਜਿਨ੍ਹਾਂ ਦੀ ਅਸੀਂ ਸਵੇਰੇ ਸਰਜਰੀ ਕਰਨੀ ਆ, ਤੇ ਜਿਨ੍ਹਾਂ ਦੀ ਅਸੀਂ ਮੇਰੇ ਪਿੰਡ ਤੋਂ ਇੱਕ ਪੇਸ਼ੈਂਟ ਸੀਗਾ ਜਿਹੜਾ ਚਾਰ ਪੰਜ ਸਾਲ ਤੋਂ ਮਤਲਬ ਸੀਗੀ, ਉਹ ਮੇਰੇ ਆਪਣੇ ਖਾਸ ਹੀ ਸੀਗੇ, ਤੇ ਜਿਨ੍ਹਾਂ ਦਾ ਉਹਦੇ ਵਿੱਚ ਹੀ ਅਸੀਂ ਸਕੀਮ ਦੇ ਸਰਜਰੀ ਕੀਤੀ ਆ। ਤੇ ਉਹਦੇ ਨਾਲ ਨਾਲ ਕਾਫੀ ਦੂਰ ਤੋਂ ਲੋਕਾਂ ਦੇ ਟੈਲੀਫੋਨ ਮੈਸੇਜ ਆ ਰਹੇ ਆ, ਕਿਉਂਕਿ ਆਹ ਜਿਹੜਾ ਮਹੀਨਾ ਇਹਦੇ ਵਿੱਚ ਹਰ ਕੋਈ ਬੰਦਾ ਆਪਣੇ ਪੈਸੇ ਦੀ ਬਚਤ ਕਰਨਾ ਚਾਹੁੰਦਾ ਹੈ, ਜਿੱਥੇ ਹਸਪਤਾਲ ਦੇ ਵਿੱਚ ਆ ਕੇ ਉਹਨਾਂ ਦਾ ਅੱਧੋ ਅੱਧੀ ਉਹਨਾਂ ਦਾ ਫਾਇਦਾ ਹੁੰਦਾ ਹੈ। ਮਤਲਬ ਜਿਹੜਾ ਕੰਮ ਤੀਹ ਹਜ਼ਾਰ ਦੇ ਵਿੱਚ ਹੋ ਰਿਹਾ ਸੀ, ਉਹ ਇੱਥੇ ਪੰਦਰਾਂ ਹਜ਼ਾਰ 'ਚ ਹੋ ਰਿਹਾ ਹੈ। ਇਸ ਕਰਕੇ ਅਸੀਂ ਵੀ ਆਪਣੇ ਸਾਰੇ ਜਿੰਨੇ ਇਲਾਕਾ ਨਿਵਾਸੀ ਆ ਮੇਰੇ, ਜਿੰਨੇ ਵੀ ਫਿਰੋਜ਼ਪੁਰ ਜ਼ਿਲ੍ਹੇ ਦੇ ਜਾਂ ਅਦਰ ਸਟੇਟ ਵਾਲੇ, ਜਿਹੜਾ ਅਦਰ ਜ਼ਿਲ੍ਹਿਆਂ ਵਾਲੇ ਆ, ਇਸ ਟਾਈਮ ਮੇਰੇ ਕੋਲੇ ਇੱਕ ਪੇਸ਼ੈਂਟ ਆਇਆ ਹੈ ਸਾਡੇ ਕੋਲੇ ਭੈਣੀ ਪਿੰਡ ਤੋਂ, ਮਾਝੇ ਤੋਂ ਭੈਣੀ ਪਿੰਡ ਆ, ਉੱਥੋਂ ਆ ਕੇ ਬਾਪੂ ਜੀ ਇੱਕ ਐਡਮਿਟ ਹੋਏ ਸਰਜਰੀ ਵਾਸਤੇ, ਅੱਜ ਹੋਏ ਨੇ ਦਾਖਲ ਉਹ ਵੀ। ਮਤਲਬ ਕਾਫੀ ਦੂਰ ਦੂਰ ਤੋਂ ਆ ਕੇ ਲੋਕ ਸਾਡੇ ਨਾਲ ਜੁੜ ਰਹੇ ਆ। ਇਸ ਕਰਕੇ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਤੇ ਆਪਣੇ ਜਿੰਨੇ ਵੀ ਭੈਣ ਭਰਾ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਆਓ ਸਾਰੇ ਰਲ ਮਿਲ ਕੇ, ਤੁਹਾਡੇ ਆਪਣੇ ਏਰੀਏ ਨੂੰ ਇਹ ਹਸਪਤਾਲ ਦੀ ਸਹੂਲਤ ਮਿਲੀ ਆ ਤੇ ਵੱਧ ਤੋਂ ਵੱਧ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦਈਏ। ਆ ਕੇ ਇਸ ਕੈਂਪ ਦਾ ਲਾਹਾ ਲਓ। ਆ ਕੇ ਕਿਸੇ ਵੀ ਭੈਣ ਭਰਾ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਆ, ਆ ਕੇ ਸਾਡੇ ਨਾਲ ਆ ਕੇ ਸੰਪਰਕ ਕਰਕੇ। ਸਾਡੇ ਕੋਲੇ ਇਲਾਜ ਦੌਰਾਨ ਮੈਨੂੰ ਕੱਲ੍ਹ ਵੀ ਇੱਕ ਮੀਡੀਆ ਵਾਲੇ ਪੱਤਰਕਾਰ ਨੇ ਸਵਾਲ ਕੀਤਾ ਸੀ ਵੀ ਤੁਸੀਂ ਕਿਤੇ ਕੁਆਲਿਟੀ ਤਾਂ ਨਹੀਂ ਘਟਾ ਦਿੱਤੀ ਵੀ ਜਿਹੜਾ ਤੁਸੀਂ ਇੰਨਾ ਸਸਤਾ ਕਰ ਦਿੱਤਾ ਹੈ। ਪਰ ਉਹਦਾ ਮੈਂ ਜਵਾਬ ਉਹਨੂੰ ਇੱਕ ਇਹੀ ਦਿੱਤਾ ਸੀ ਕਿ ਮੇਰੀ ਮਾਂ ਨੇ ਮੈਨੂੰ ਨੌ ਮਹੀਨੇ ਆਪਣੇ ਪੇਟ 'ਚ ਰੱਖ ਕੇ ਪੜ੍ਹਾ ਲਿਖਾ ਕੇ ਇੱਥੋਂ ਤੱਕ ਪਹੁੰਚਾਇਆ ਹੈ ਤੇ ਮੈਂ ਆਪਣੀ ਮਾਂ ਲਈ ਕਰ ਸਕਦਾ ਵਾਂ। ਉਹਦੇ ਵਿੱਚ ਕੋਈ ਵੀ ਦਵਾਈ, ਕੋਈ ਕਿਸੇ ਚੀਜ਼ ਨਾਲ ਕੋਈ ਕੰਪਰੋਮਾਈਜ਼ ਨਹੀਂ ਆ। ਮਰੀਜ਼ ਕਿਤੋਂ ਵੀ ਆਉਂਦਾ, ਜਿੱਥੋਂ ਮਰਜ਼ੀ ਆਉਂਦਾ ਹੈ, ਉਹਦਾ ਰਹਿਣ ਦਾ, ਰੋਟੀ ਦਾ ਪ੍ਰਬੰਧ ਸਾਡੇ ਕੋਲੇ ਚੌਵੀ ਘੰਟੇ ਆ। ਦਸ ਰੁਪਏ ਦੇ ਵਿੱਚ ਅਸੀਂ ਸਿਰਫ ਜਿਹੜੀ ਥਾਲੀ ਖਾਣਾ ਦੇ ਰਹੇ ਹਾਂ। ਫਿਰ ਵੀ ਕਿਸੇ ਮਰੀਜ਼ ਨੂੰ ਕੋਈ ਡਾਊਟ ਲੱਗਦਾ ਹੈ, ਉਹ ਆ ਕੇ ਇੱਕ ਵਾਰੀ ਆ ਕੇ ਸਾਡੇ ਕੋਲੇ ਸਿਰਫ ਸਾਡੇ ਪੰਜਾਹ ਰੁਪਈਏ ਪਰਚੀ ਆ ਹਸਪੀਟਲ ਦੇ ਵਿੱਚ ਐਮਡੀ ਡਾਕਟਰਾਂ ਦੀ, ਪੰਜ ਐਮਡੀ ਡਾਕਟਰ ਬੈਠਦੇ ਆ ਇੱਥੇ। ਆ ਕੇ ਇੱਕ ਵਾਰੀ ਸਲਾਹ ਲੈ ਲਓ, ਤੁਹਾਨੂੰ ਨਹੀਂ ਠੀਕ ਲੱਗ ਰਿਹਾ ਤੁਸੀਂ ਨਾ ਇਲਾਜ ਕਰਾਇਓ, ਇੱਕ ਵਾਰੀ ਆ ਕੇ ਮਿਲੋ ਜ਼ਰੂਰ।
ਅ, ਡਾਕਟਰ ਸਾਹਿਬ, ਇੱਕ ਐਡਰੈਸ ਦੱਸ ਦਿਓ ਜੀ ਪ੍ਰੋਪਰ।
ਇਹ ਐਡਰੈਸ ਸਾਡਾ ਆਰਿਫ਼ ਕੇ ਪੱਟੀ ਰੋਡ, ਡਿਸਟ੍ਰਿਕਟ ਫਿਰੋਜ਼ਪੁਰ।
ਠੀਕ ਹੈ ਜੀ।
ਹਾਂਜੀ।
ਹਸਪੀਟਲ ਦਾ ਨਾਂ ਕੀ ਜੀ?
ਹਸਪੀਟਲ ਦਾ ਨਾਮ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ। ਇੱਥੇ ਸਾਡੇ ਕੋਲ ਜਿਹੜੀ ਐਂਬੂਲੈਂਸ ਦੀਆਂ ਸੇਵਾਵਾਂ, ਉਹ ਵੀ ਚੌਵੀ ਘੰਟੇ ਆ। ਤੁਹਾਨੂੰ ਕਿਤੇ ਵੀ ਕਿਤੋਂ ਵੀ ਚਾਲੀ ਕਿਲੋਮੀਟਰ ਦਾ ਅਸੀਂ ਇੱਕ ਦਾਇਰਾ ਰੱਖਿਆ ਹੋਇਆ ਹੈ, ਜਿਹਦੇ ਵਿੱਚ ਐਂਬੂਲੈਂਸ ਰਾਤ ਨੂੰ ਜਦੋਂ ਵੀ ਫੋਨ ਕਰੋਗੇ, ਪੇਸ਼ੈਂਟ ਲੈ ਕੇ ਆਉਣ ਵਾਸਤੇ ਫ੍ਰੀ ਆ।
ਹੂੰ
ਤੇ ਅਸੀਂ ਆਪਣੇ ਵੱਲੋਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀਆਂ ਵੀ ਲੋਕਾਂ ਨੂੰ ਸੇਵਾਵਾਂ ਦੇ ਸਕੀਏ।
ਹੂੰ
ਤੇ ਹੁਣ ਅਹ, ਅਸੀਂ ਇਹੀ ਆ ਉਮੀਦ ਕਰਦੇ ਹਾਂ ਆਪਣੇ ਨੇੜੇ ਬੰਨੇ ਦੀ ਸੰਗਤ ਨੂੰ ਵੀ ਅਹ, ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਤੇ ਆ ਕੇ ਆਪਣਾ ਇਲਾਜ ਕਰਾਓ। ਦੂਜਾ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਕਾਫੀ ਉਹਨਾਂ ਲੋਕਾਂ ਨਾਲ ਜੁੜੇ ਹੋ ਪੱਤਰਕਾਰ ਸਾਹਿਬ, ਜਿਹੜੇ ਪਾਣੀ ਦੀ ਮਾਰ ਦੇ ਵਿੱਚ ਇਸ ਟਾਈਮ ਲੋਕ ਚੱਲ ਰਹੇ ਆ, ਉਹਨਾਂ ਵਾਸਤੇ ਜਿਹੜੇ ਪਾਣੀ ਦੇ ਵਿੱਚ ਜਿਹੜੇ ਕੋਈ ਵੀ ਪੇਸ਼ੈਂਟ ਆ, ਕਿਸੇ ਨੂੰ ਕੋਈ ਉਹਦੇ ਵਿੱਚ ਬਿਮਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਹੈ, ਮੱਛਰ ਨਾਲ ਮਲੇਰੀਆ, ਡੇਂਗੂ, ਹਾਂ, ਤੇ ਕਿਸੇ ਨੂੰ ਕੋਈ ਸੱਪ ਕੱਟ ਜਾਂਦਾ ਹੈ, ਤੇ ਉਹਨਾਂ ਦਾ ਜਿਹੜਾ ਇਲਾਜ ਆ ਬਿਲਕੁਲ ਫ੍ਰੀ ਆ, ਜਿਹੜੇ ਪਾਣੀ ਦੀ ਮਾਰ ਝੱਲ ਰਹੇ ਆ ਲੋਕ।
ਕੋਈ ਅਲਰਜੀ ਵਗੈਰਾ ਕਿਸ ਤਰ੍ਹਾਂ? ਹੂੰ ਹੂੰ ਬਿਲਕੁਲ।
ਤੇ ਅਸੀਂ ਕੋਸ਼ਿਸ਼ ਕਰਾਂਗੇ ਅਹ, ਕੈਂਪ ਵੀ ਜਿਹੜੇ ਆ ਮਤਲਬ ਬੰਨਾਂ ਦੇ ਉੱਪਰ ਜਿੱਥੇ ਜਿੱਥੇ ਜ਼ਿਆਦਾ ਲੋਕ ਆ, ਉੱਥੇ ਉੱਥੇ ਆਪਣੀਆਂ ਟੀਮਾਂ ਪਹੁੰਚਾ ਕੇ ਤੇ ਆਪਣਾ ਕੈਂਪ ਵੀ ਅਸੀਂ ਲਗਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।